ਆਪ ਦਾ ਘਰ, ਆਪ ਦੀ ਧੀ ਦੀ ਉਮਰ ਵਾਲੇ ਆਪ ਦਾ ਘਰ ਤਾਂ ਇਹਨੇ ਵਸਾ ਲਿਆ, ਆਪ ਦਾ ਜਵਾਕ ਵੀ ਇਹ ਪੈਦਾ ਕਰਿਆ, ਤਾਂ ਹੁਣ ਪੰਜਾਬ ਦੇ ਪੈਸਿਆਂ ਦੇ ਨਾਲ ਅਯਾਸ਼ੀ। ਤਾਂ ਲੋਕਾਂ ਦੇ ਉਹ ਖਜ਼ਾਨੇ, ਤੁਹਾਡੀ ਗੱਡੀਆਂ, ਦਰਜਨਾਂ ਗੱਡੀਆਂ, ਮਾਤਾ ਜੀ ਦੀ, ਭੈਣ ਜੀ, ਭਾਬੀ ਜੀ, ਤੁਹਾਡੀ ਗੱਡੀਆਂ ਜਹਾਜ਼ ਦੇ ਨਾਲ ਕੇਜਰੀਵਾਲ, ਤੇ ਲੋਕਾਂ ਦੇ ਹਿੱਸੇ ਕੀ ਆਇਆ ਫਿਰ? ਖੇਡਣੀ ਹੈ ਗੰਦੀ ਸਿਆਸਤ ਕਿ ਅਸੀਂ ਨਸ਼ੇ ਵੇਚਦੇ ਹਾਂ। ਸਾਡੇ ਪਰਿਵਾਰ ਦੇ ਉੱਤੇ ਇਲਜ਼ਾਮ ਲਾਏ, ਕੇਜਰੀਵਾਲ ਨੂੰ ਮਾਫੀ ਮੰਗਣੀ ਪਈ। ਸੰਜੇ ਸਿੰਘ ਜੇਲ੍ਹ 'ਚ ਬੈਠਿਆ, ਜੇ ਇਹਦੇ ਵਿੱਚ ਵੀ ਜੇਲ੍ਹ 'ਚ ਜਾਊਗਾ, ਕੇਜਰੀਵਾਲ ਵੀ ਜਾਊਗਾ। ਤੇ ਇਹ ਜਿਹੜੇ ਅਸੀਂ ਕਹਿੰਦੇ ਸਾਡੇ ਉੱਤੇ ਇਲਜ਼ਾਮ ਲੱਗਦੇ ਸੀ, ਤਾਂ ਫੜ ਕੇ ਸਾਨੂੰ ਬੰਦ ਕਿਉਂ ਨਹੀਂ ਕਰਦੇ ਜੇ ਅਸੀਂ ਨਸ਼ੇ ਵੇਚਦੇ ਹਾਂ? ਦੇਖੋ, ਪੰਜਾਬ ਦਾ ਬੇੜਾ ਗਰਕ ਹੀ ਇਸ ਕਰਕੇ ਦੋ ਸਾਲਾਂ 'ਚ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਕਿ ਪਿੰਡਾਂ ਦੀ ਸਤ੍ਹਾ ਤੋਂ ਸਰਕਾਰ ਚੱਲੂਗੀ, ਤੁਹਾਡੇ ਵਰਗਾ ਮੈਂ ਆਮ ਆਦਮੀ ਹਾਂ, ਮੈਨੂੰ ਨਾ ਸਿਕਿਉਰਿਟੀ ਚਾਹੀਦੀ ਹੈ, ਨਾ ਮੈਨੂੰ ਗੱਡੀ ਚਾਹੀਦੀ ਹੈ, ਨਾ ਮੈਨੂੰ ਮਕਾਨ ਚਾਹੀਦਾ, ਤੁਹਾਡੇ ਵਿੱਚ ਰਹਿਣਾ ਹੈ। ਮੁੜ ਕੇ ਦੋ ਸਾਲ ਨਿਕਲ ਗਏ, ਕਿਸੇ ਪਿੰਡ 'ਚ ਮੁੱਖ ਮੰਤਰੀ ਨਜ਼ਰ ਤੱਕ ਨਹੀਂ ਆਇਆ। ਪਿੰਡਾਂ ਤਰਾਈ ਤਰਾਈ ਚਾਰੋਂ ਪਾਸੇ ਮਚੀ ਹੋਈ ਹੈ। ਗਰੀਬ ਦੇ ਕੋਲ ਮਕਾਨ ਨਹੀਂ ਹੈਗਾ, ਥਾਈਆਂ ਵਾਸਤੇ ਮੰਗਦੇ, ਬੱਚਿਆਂ ਕੋਲ ਰੋਜ਼ਗਾਰ ਨਹੀਂ ਹੈਗਾ, ਕਿਸਾਨੀ ਦਾ ਬੁਰਾ ਹਾਲ ਹੈਗਾ, ਉਹ ਧਰਨਿਆਂ 'ਚ ਬੈਠੇ ਹੋਏ ਨੇ। ਲੇਕਿਨ ਮੁੱਖ ਮੰਤਰੀ ਸਾਹਿਬ ਨੂੰ ਦੋ ਸਾਲਾਂ 'ਚ ਕਦੇ ਕੀ ਮੱਧ ਪ੍ਰਦੇਸ਼, ਕਦੇ ਗੁਜਰਾਤ 'ਚ ਗੜਵੇ, ਕਦੇ ਹਿਮਾਚਲ ਚਲੇ ਨੇ, ਕਦੇ ਉੱਤਰਾਖੰਡ ਚੱਲੇ ਨੇ, ਕਦੇ ਛੱਤੀਸਗੜ੍ਹ ਚੱਲੇ ਨੇ। ਪੰਜਾਬ ਦੇ ਉੱਤੇ ਲਗਾਤਾਰ ਕਰਜ਼ਾ ਚੜਾ ਕੇ, ਜਿਨ੍ਹਾਂ ਕਿਹਾ ਸੀ ਕਿ ਕਿਸਾਨਾਂ ਨੂੰ ਮੁਆਵਜ਼ੇ ਮਿਲਣਗੇ, ਜਿਨ੍ਹਾਂ ਨੇ ਕਿਹਾ ਸੀ ਪੱਚੀ ਸੌ ਪੈਨਸ਼ਨ ਮਿਲੂਗੀ, ਜਿਨ੍ਹਾਂ ਨੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਸੀ, ਅੱਜ ਸੱਠ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਚੜਾਤਾ ਤੇ ਲੋਕਾਂ ਨੂੰ ਦਵਾਨੀ, ਕਿਸੇ ਪਿੰਡ ਨੂੰ ਦਵਾਨੀ ਤੱਕ ਨਹੀਂ ਆਈ ਵਿਕਾਸ ਦੇ ਕੰਮਾਂ ਵਾਸਤੇ। ਮੈਂ ਤਾਂ ਹੈਰਾਨ ਆ ਕਿ ਕਿਹੜੇ ਮੂੰਹ ਦੇ ਨਾਲ ਵੋਟਾਂ ਦੇ ਵੇਲੇ ਲੋਕਾਂ ਦੇ ਸਾਹਮਣੇ ਆਉਣਗੇ। ਤੇ ਲੋਕਾਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਬੇਈਮਾਨ ਸਰਕਾਰ ਨੂੰ ਕੱਲੇ ਗੱਲਾਂ ਕਰਨੀਆਂ ਆਉਂਦੀਆਂ ਨੇ, ਤੁਹਾਨੂੰ ਗੱਲਾਂ ਸੁਣਾ ਕੇ ਝੂਠੇ ਲਾਰੇ, ਝੂਠੇ ਵਾਅਦੇ ਪਹਿਲੇ ਕਾਂਗਰਸੀਆਂ ਤੋਂ ਤੁਸੀਂ ਸੁਣੇ, ਹੁਣ ਇਸ ਆਮ ਆਦਮੀ ਤੋਂ ਤੁਸੀਂ ਸੁਣੇ। ਦੋਨੋਂ ਵਾਰੀ ਇਹਨਾਂ ਦੀ ਸਰਕਾਰਾਂ ਬਣੀਆਂ, ਤੁਹਾਨੂੰ ਕੁਝ ਨਹੀਂ ਮਿਲਿਆ। ਨਾ ਕਾਂਗਰਸੀਆਂ ਨੇ ਘਰ ਘਰ ਨੌਕਰੀ ਦਿੱਤੀ, ਨਾ ਕਿਸਾਨ ਦਾ ਕਰਜ਼ਾ ਮਾਫ ਕੀਤਾ, ਨਾ ਨਸ਼ੇ ਖਤਮ ਕੀਤੇ, ਨਾ ਬੇਅਦਬੀਆਂ ਦਾ ਹੱਲ ਕੀਤਾ, ਕੱਲੇ ਰਾਜਨੀਤੀ ਖੇਡੀ, ਆਪ ਦੇ ਨੋਟ ਕਮਾਏ ਤੇ ਤੁਰ ਗਏ। ਤੇ ਇਹ ਬੇਈਮਾਨ ਆਮ ਆਦਮੀ ਜਿਨ੍ਹਾਂ ਨੇ ਇੱਕ ਮੌਕਾ ਮੰਗਿਆ ਸੀ, ਇਸ ਇੱਕ ਮੌਕੇ ਨੂੰ ਤੁਸੀਂ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਦਿੱਤਾ ਤੇ ਤੁਹਾਨੂੰ ਉਹਦੇ ਵਿੱਚ ਮਿਲਿਆ ਕੀ? ਜੇ ਇੱਕ ਵੀ ਚੀਜ਼ ਤੁਹਾਨੂੰ ਮਿਲੀ? ਅੱਜ ਬਿਜਲੀ ਦੇ ਮਹਿਕਮੇ ਨੂੰ ਇੰਨਾ ਵੱਡਾ ਕਰਜ਼ਾ ਚੜਾਤਾ ਹੈ ਇਹਨਾਂ ਨੇ ਕਿ ਕਿਸੇ ਦਿਨ ਆ ਕੇ ਪ੍ਰਾਈਵੇਟ ਬੰਦਾ ਆ ਕੇ ਬਿਜਲੀ ਮਹਿਕਮਾ ਖਰੀਦ ਲੂਗਾ ਤੇ ਪੰਜਾਬ ਨੂੰ ਮੋਟਰਾਂ ਦੇ ਬਿੱਲ ਵੀ ਲੱਗਣਗੇ ਤੇ ਵੱਡੇ ਬਿੱਲ ਲੋਕਾਂ ਨੂੰ ਵੀ ਆਣਗੇ। ਸੂਬੇ ਨੂੰ ਵੀ ਕਰਜ਼ਾਈ ਕਰਤਾ, ਬਿਜਲੀ ਮਹਿਕਮੇ ਨੂੰ ਵੀ ਕਰਜ਼ਾਈ ਕਰਤਾ, ਲੇਕਿਨ ਲੋਕਾਂ ਨੂੰ ਇਹਦੇ ਵਿੱਚੋਂ ਕੁਝ ਨਹੀਂ ਮਿਲਿਆ। ਤੇ ਇਹਨਾਂ ਤੋਂ ਸੁਚੇਤ ਹੋ ਜਾਓ। ਹੁਣ ਇਕੱਠੇ ਹੋ ਕੇ ਵੋਟਾਂ ਵਾਸਤੇ ਇਕੱਠੇ ਹੋ ਗਏ ਨੇ ਇਹ। ਤੁਸੀਂ ਜੇ ਇਹਨਾਂ ਨੂੰ ਜਗਾਓਗੇ ਨਹੀਂ, ਵੋਟ ਦੀ ਚੋਟ ਸੱਟ ਮਾਰ ਕੇ ਇਹਨਾਂ ਨੂੰ ਜਗਾਓਗੇ ਨਹੀਂ, ਤੇ ਗਾਂਹ ਪੰਜਾਬ ਦਾ ਅੱਜ ਚੋਰ, ਲੁਚੱਕੀਆਂ, ਫਿਰੌਤੀਆਂ, ਕਤਲਾਂ ਦੇ ਨਾਲ ਜਿਹੜੀ ਸਰਕਾਰਾਂ ਕਹਿੰਦੀਆਂ ਸੀ ਸਾਨੂੰ ਹਸਪਤਾਲ ਤੇ ਸਕੂਲ ਬਣਾਉਣਾ ਆਉਂਦਾ ਹੈ, ਤੇ ਕਿਸੇ ਪਿੰਡ 'ਚ ਜੇ ਇੱਕ ਕੋਈ ਸਕੂਲ ਜਾਂ ਇੱਕ ਕੋਈ ਹਸਪਤਾਲ ਵੀ ਬਣਿਆ ਹੈ ਤੇ ਫਿਰ ਤਾਂ ਇਹ ਵੋਟ ਦੇਣ ਜੋਗੇ ਨੇ।
ਮਾਨ
ਲੇਕਿਨ ਚੱਲਦੇ ਹੋਏ ਸਕੂਲਾਂ ਨੂੰ ਡਾਊਨਗ੍ਰੇਡ ਕੀਤਾ ਜਾਂਦਾ, ਹਸਪਤਾਲ 'ਚ ਨਾ ਕੋਈ ਡਾਕਟਰ, ਨਾ ਕੋਈ ਦਵਾਈ, ਬੁਰਾ ਹਾਲ ਲੋਕਾਂ ਦਾ ਹੋਏ। ਫਿਰ ਕਿਸੇ ਪਾਸੇ ਦੇਖ ਲਓ, ਬਾਂਹ ਫੜਨ ਵਾਲਾ ਕੋਈ ਹੈ ਨਹੀਂ।
ਮਾਨ ਸਾਹਿਬ ਮਾਨ ਸਾਹਿਬ ਹਸਪੀਟਲ ਪੁਆਇੰਟ
ਮੈਮ, ਕਿਵੇਂ ਦੇਖਦੇ ਹੋ, ਵਿਪਾਸਨਾ ਤੇ ਲੱਗੇ ਹੋਏ ਨੇ ਕਰਨ ਕਿ ਸੀਐਮ ਪੰਜਾਬ ਹੁਣ ਚਾਹੇ ਦਿੱਲੀ?
ਨੇ ਪਹਿਲੇ ਤਾਂ ਵੋਟਾਂ 'ਚ ਲੱਗਿਆ ਹੁੰਦਾ, ਦੂਜੇ ਸੂਬਿਆਂ 'ਚ ਦਸ ਲੱਖ ਰੁਪਏ ਘੰਟੇ ਦਾ ਜਹਾਜ਼ ਲੈ ਕੇ ਕੇਜਰੀਵਾਲ ਨੂੰ ਮੁੱਖ ਮੰਤਰੀ ਘੁਮਾਉਣ 'ਚ ਲੱਗਿਆ ਹੁੰਦਾ ਹੈ। ਜਦ ਉਹ ਵੋਟਾਂ ਦੇ ਵੇਲੇ ਮਾੜਾ ਜਿਹਾ ਸਮਾਂ ਆਉਂਦਾ ਹੈ ਤੇ ਫਿਰ ਪਹਿਲੇ ਕੇਜਰੀਵਾਲ ਇੱਥੇ ਵਿਪਾਸਨਾ ਕਰਨ ਆ ਜਾਂਦਾ, ਫਿਰ ਭਗਵੰਤ ਮਾਨ ਜਾ ਕੇ ਹੋਰ ਗੇੜਿਆਂ 'ਚ ਲੱਗ ਜਾਂਦਾ ਹੈ। ਜਿਹੜੇ ਪੰਜਾਬ ਨੂੰ ਵਸਾ ਕੇ ਰੰਗੀਲਾ ਰੰਗਲਾ ਪੰਜਾਬ ਕਰਨ ਦੀ ਗੱਲ ਕੀਤੀ ਸੀ, ਹੱਸਦੇ ਵਸਦੇ ਪੰਜਾਬ ਨੂੰ ਇਹਨਾਂ ਨੇ, ਪੰਜਾਬ ਨੂੰ ਕੀ, ਆਪ ਦਾ ਘਰ, ਆਪ ਦੀ ਧੀ ਦੀ ਉਮਰ ਵਾਲੇ ਆਪ ਦਾ ਘਰ ਤਾਂ ਇਹਨੇ ਵਸਾ ਲਿਆ, ਆਪ ਦਾ ਜਵਾਕ ਵੀ ਇਹ ਪੈਦਾ ਕਰਿਆ, ਤਾਂ ਹੁਣ ਪੰਜਾਬ ਦੇ ਪੈਸਿਆਂ ਦੇ ਨਾਲ ਅਯਾਸ਼ੀ ਕਰ ਰਿਹਾ ਹੈ। ਪੰਜਾਬ ਦੇ ਲੋਕਾਂ ਨੂੰ ਕੌਣ ਪੁੱਛੂਗਾ? ਹੋਰ ਕੁਛ ਇਸਨੇ ਬਾਨਵਿਆਂ ਨੂੰ ਭੇਜ ਦਿਓ, ਐਮਐਲਏ ਨੂੰ ਕਹੋ ਜਾ ਕੇ ਪਿੰਡਾਂ 'ਚ ਲੋਕਾਂ ਦੀ ਸਾਰ ਲੈਣ। ਜਿਹੜਾ ਇੰਨਾ ਵੱਡਾ ਤੁਹਾਡੇ ਕੋਲ ਖਜ਼ਾਨਾ ਹੈ, ਜਿਸ ਖਜ਼ਾਨੇ ਵਿੱਚੋਂ ਬਾਦਲ ਸਾਹਿਬ ਪੈਨਸ਼ਨ ਵੰਡਦੇ ਸੀ, ਸ਼ਗਨ ਵੰਡਦੇ ਸੀ, ਆਟੇ ਦਾਲ ਦੇ ਕਾਰਡ ਦਿੰਦੇ ਸੀ, ਸਭ ਕੁਝ ਤੁਸੀਂ ਕਾਰਡ ਕੱਟਤੇ, ਸ਼ਗਨ ਦੀ ਸਕੀਮ ਬੰਦ ਕਰਤੀ, ਪੈਨਸ਼ਨ ਪੱਚੀ ਸੌ ਕਿਸੇ ਦੀ ਆਂਦੀ ਨਹੀਂ ਹੈਗੀ। ਕੁਛ ਤਾਂ ਉਸ ਖਜ਼ਾਨੇ ਤੋਂ ਲੋਕਾਂ ਨੂੰ ਦਿਓ, ਹੱਕ ਤਾਂ ਲੋਕਾਂ ਦੇ ਉਸ ਖਜ਼ਾਨੇ। ਤੁਹਾਡੀ ਗੱਡੀਆਂ, ਦਰਜਨਾਂ ਗੱਡੀਆਂ, ਮਾਤਾ ਜੀ ਦੀ, ਭੈਣ ਜੀ, ਭਾਬੀ ਜੀ, ਤੁਹਾਡੀ ਗੱਡੀਆਂ ਜਹਾਜ਼ ਦੇ ਨਾਲ ਕੇਜਰੀਵਾਲ, ਤੇ ਲੋਕਾਂ ਦੇ ਹਿੱਸੇ ਕੀ ਆਇਆ ਫਿਰ?
ਬੀਬਾ ਜੀ, ਕਿਵੇਂ ਦੇਖਦੇ ਹੋ ਸਾ- ਰਾਜਨੀਤੀ ਦੇ ਵਿੱਚ ਜਿਵੇਂ ਅ, ਸ਼ਬਦ ਬੋਲੇ ਜਾਂਦੇ ਆ ਇੱਕ ਦੂਜਿਆਂ ਨੂੰ, ਜਿਵੇਂ ਬ- ਵੀਰ ਜੀ ਨੂੰ ਵੀ ਕਈ ਵਾਰੀ ਬ- ਬੋਲਿਆ ਗਿਆ ਸੀਐਮ ਵੱਲੋਂ ਤੇ ਮਾਨਹਾਨੀ ਦਾ ਵੀ ਗੱਲ ਹੋਈ ਹੈ, ਕਿਵੇਂ ਦੇਖਦੇ ਹੋ ਰਾਜਨੀਤੀ ਦੇ ਵਿੱਚ?
ਮੈਂ ਤਾਂ ਆਹੀ ਬੇਨਤੀ ਕਰਾਂਗੀ ਕਿ ਹਰੇਕ ਨੂੰ ਬਾਦਲ ਸਾਹਿਬ ਤੋਂ ਸਿੱਖਣ ਦੀ ਲੋੜ ਹੈ। ਸੀਮਿਤ ਸ਼ਬਦਾਂ 'ਚ ਸਭ ਕੁਝ ਬੋਲ ਦਿੰਦੇ ਸੀ, ਤੇ ਅੱਜ ਜਿੰਨਾ ਆਪਾਂ ਉਹਨਾਂ ਤੋਂ ਸਿੱਖ ਲਾਂਗੇ ਉਨਾ ਹੀ ਆਪਾਂ ਚੰਗਾ ਰਵਾਂਗੇ, ਕਿਉਂਕਿ ਅੱਗੇ ਹੀ ਪੰਜਾਬ ਦੇ ਹਾਲਾਤ ਇਹੋ ਜਿਹੇ ਹੋ ਗਏ ਨੇ, ਕੋਈ ਬੱਚਾ ਇੱਥੇ ਰਹਿ ਕੇ ਰਾਜ਼ੀ ਨਹੀਂ, ਕੋਈ ਭਵਿੱਖ ਹੀ ਨਹੀਂ ਦਿਖਦਾ। ਹਰ ਗਲੀ ਨੁੱਕੜ 'ਚ ਨਸ਼ੇ ਇੰਨੇ ਵੱਧ ਗਏ ਨੇ ਕਿ ਨੌਜਵਾਨਾਂ ਦੇ ਮਾਪਿਆਂ ਨੂੰ ਡਰ ਲੱਗਦਾ ਹੈ ਕਿ ਬੱਚਿਆਂ ਦਾ ਕੀ ਹੋਣਾ ਹੈਗਾ। ਤੇ ਬਾਕੀ ਬਚੀ ਕੁਚੀ ਜਿਹੜੀ ਕਸਰ ਹੈ ਉਹ ਇੱਕ ਗੈਂਗਸਟਰਾਂ ਨੇ ਤੇ ਕਾਨੂੰਨ ਵਿਵਸਥਾ ਨੇ ਪੰਜਾਬ ਦੀ ਸਾਰੀ ਇੰਡਸਟਰੀ ਪੰਜਾਬ ਤੋਂ ਬਾਹਰ ਨਿਕਲ ਰਹੀ ਹੈ। ਕਿ ਮੁੱਖ ਮੰਤਰੀ ਸਾਹਿਬ ਇਸ਼ਤਿਹਾਰਬਾਜ਼ੀ ਛੱਡ ਕੇ ਹਕੀਕਤ ਜ਼ਮੀਨ 'ਚ ਦੇਖਣਗੇ ਕਿ ਕਿਹੜੀ ਇੰਡਸਟਰੀ ਆਈ ਹੈ ਤੇ ਕਿਹੜੀ ਨੌਕਰੀਆਂ ਲੱਗੇ, ਕਿ ਗੱਲਾਂ ਹੀ ਸੁਣਾਉਂਦੇ ਨੇ। ਤਿੰਨ ਦੋ ਸਾਲ ਗੱਲਾਂ ਸੁਣਦੇ ਹੋ ਗਏ, ਗਾਂਹ ਤਿੰਨ ਸਾਲ ਹੋਰ ਪਏ ਨੇ। ਲੋਕਾਂ ਨੂੰ ਬੇਨਤੀ ਕਰ ਗੱਲਾਂ ਤੋਂ ਸੁਚੇਤ ਹੋ ਜਾ, ਕੰਮਾਂ ਵੱਲ ਧਿਆਨ ਦਿਓ।
ਬੀਬਾ ਜੀ, ਇੱਕ ਲਾਸਟ ਸਵਾਲ, ਅ, ਕਾਂਗਰਸ ਇੱਕ ਪਾਸੇ ਅ, ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਨਾ ਚਾਹੁੰਦੇ, ਦੂਜੇ ਪਾਸੇ ਇਹਨਾਂ ਦੀ ਜਿਹੜੇ ਨੇਤਾ ਹੈਗੇ ਆ ਨਵਜੋਤ ਸਿੱਧੂ, ਲਗਾਤਾਰ ਇਹਨਾਂ ਨੂੰ ਜਿਹੜੇ ਭੰਡ ਰਹੇ ਨੇ ਸਟੇਜਾਂ ਦੇ, ਕਿਵੇਂ ਦੇਖਦੇ?
ਦੇਖੋ, ਕਾਂਗਰਸ ਪਾਰਟੀ ਤਾਂ ਆਮ ਆਦਮੀ ਦਾ ਸਮਝੌਤਾ ਦੋ ਹਜ਼ਾਰ ਤੇਰਾਂ ਤੋਂ ਦਿੱਲੀ ਤੋਂ ਹੀ ਸ਼ੁਰੂ ਹੋ ਗਿਆ ਸੀਗਾ। ਇਹ ਪੰਜਾਬ 'ਚ ਲੋਕਾਂ ਨੂੰ ਗੁੰਮਰਾਹ ਕਰਦੇ ਸੀ ਅਸੀਂ ਅੱਡ ਆਂ, ਇਹ ਤਾਂ ਉਸ ਦੋ ਹਜ਼ਾਰ ਪੰਦਰਾਂ ਤੋਂ ਘੱਟ ਇਕੱਠੇ ਨੇ। ਪੰਜਾਬ 'ਚ ਦੇਖ ਲਓ, ਬੇਅਦਬੀਆਂ ਦੇ ਮਾਮਲੇ 'ਚ ਇਕੱਠੇ ਹੋ ਕੇ ਇਹਨਾਂ ਨੇ ਸਾਨੂੰ ਇਹਨਾਂ ਦਾ ਹੱਲ ਨਹੀਂ ਕਰਨ ਦਿੱਤਾ, ਭੰਡ ਕੇ ਸਾਨੂੰ ਸਿਆਸਤ ਖੇਡੀ, ਦੋਨਾਂ ਨੇ ਸਰਕਾਰਾਂ ਆਪਣੀਆਂ ਬਣਾਈਆਂ। ਤਾਂ ਅੱਜ ਬੇਅਦਬੀ ਦੇ ਕੇਸ ਕਿੱਥੇ ਨੇ, ਕਿਹੜਾ ਨੇ ਹੱਲ ਕੀਤਾ? ਹਕੀਕਤ ਹੈ ਕਿ ਬੇਅਦਬੀਆਂ ਦੇ ਕੇਸ ਨੂੰ ਕਮਜ਼ੋਰ ਕਰਕੇ ਸੂਬੇ ਤੋਂ ਬਾਹਰ ਉਹ ਕੇਸ ਚਲੇ ਗਏ, ਉਹ ਰਫਾ ਦਫਾ ਹੋ ਕੇ ਖਤਮ ਹੋ ਜਾਣਗੇ, ਕਿਉਂਕਿ ਇਹਨਾਂ ਨੇ ਉਹਨਾਂ ਨੂੰ ਹੱਲ ਹੀ ਨਹੀਂ ਕਰਨਾ। ਇਹਦੇ ਉੱਤੇ ਕੱਲੀ ਸਿਆਸਤ ਖੇਡਣੀ ਹੈ, ਗੰਦੀ ਸਿਆਸਤ ਕਿ ਅਸੀਂ ਨਸ਼ੇ ਵੇਚਦੇ ਹਾਂ, ਸਾਡੇ ਪਰਿਵਾਰ ਦੇ ਉੱਤੇ ਇਲਜ਼ਾਮ ਲੈ ਕੇਜਰੀਵਾਲ ਨੂੰ ਮਾਫੀ ਮੰਗਣੀ ਪਈ। ਸੰਜੇ ਸਿੰਘ ਜੇਲ੍ਹ 'ਚ ਬੈਠਿਆ, ਜੇ ਇਹਦੇ ਵਿੱਚ ਵੀ ਜੇਲ੍ਹ 'ਚ ਜਾਊਗਾ, ਕੇਜਰੀਵਾਲ ਵੀ ਜਾਊਗਾ। ਤੇ ਇਹ ਜਿਹੜੇ ਅਸੀਂ ਕਹਿੰਦੇ ਸਾਡੇ ਉੱਤੇ ਇਲਜ਼ਾਮ ਲੱਗਦੇ ਸੀ ਤਾਂ ਫੜ ਕੇ ਸਾਨੂੰ ਬੰਦ ਕਿਉਂ ਨਹੀਂ ਕਰਦੇ ਜੇ ਅਸੀਂ ਨਸ਼ੇ ਵੇਚਦੇ ਹਾਂ? ਲੋਕਾਂ ਦੇ ਪੁੱਤ ਮਰੀ ਜਾ ਰਹੇ ਨੇ ਤੇ ਇਹਨਾਂ ਨੂੰ ਪਰਵਾਹ ਹੀ ਨਹੀਂ ਕਿ ਨਸ਼ੇ ਹਰ ਗਲੀ ਹਰ ਨੁੱਕੜ 'ਚ ਮਿਲੇ, ਮਹੀਨੇ ਬੰਨ ਕੇ ਬੈਠੇ ਨੇ, ਹਫ਼ਤੇ ਬੰਨ ਕੇ ਬੈਠੇ ਨੇ। ਨਸ਼ਿਆਂ ਨੂੰ ਰੋਕਣ ਦਾ ਕੰਮ ਕੌਣ ਕਰ ਰਿਹਾ? ਕਿਹੜਾ ਵੱਡਾ ਇਹਨਾਂ ਜੇ ਕਹਿੰਦੇ ਮਗਰਮੱਛ ਫੜਾਂਗੇ, ਕਿਹੜਾ ਮਗਰਮੱਛ ਇਹਨਾਂ ਨੇ ਅੱਠ ਸਾਲਾਂ 'ਚ ਫੜਿਆ? ਬਲਕਿ ਜਿਹੜੇ ਵੇਚਦੇ ਨੇ, ਜਿਹੜੇ ਦੋ ਫੜੇ ਵੀ ਜਾਂਦੇ ਸ਼ਾਮ ਤਾਈਂ ਉਹ ਛੱਡੇ ਜਾਂਦੇ ਨੇ। ਹਕੀਕਤ 'ਚ ਆਹ ਚੱਲ ਰਿਹਾ।